ਜੋ ਕੇ ਤੇਰੀ ਡੇਰੀ ਆ ਬਾਈ ਹਾਂਜੀ ਮੇਰੀ ਆਈ ਤੇ ਆ ਗਈ ਫਿਰ ਬੋਲੀ ਤੇਰੀ ਮੇਰਾ ਦਿਨ ਤੜਕ ਤੜਕ ਕਰੀ ਜਾਂਦਾ ਭਰਾ ਉਹ ਕਿਉਂ ਬਾਈ ਹਾਂ ਹਜਿੰਦਰ ਨੇ ਲੱਗੀ ਜਾਂਦੀ ਮੇਰਾ ਦਿਨ ਐ ਕਰੀ ਜਾਂਦਾ ਕਿਉਂ ਕੀ ਬਣੂਗਾ ਤੜਕ ਤੜਕ ਕਰੀ ਜਾਂਦਾ ਕਾਲੀ ਤੋਂ ਦਲਦਾ ਕੰਮ ਤਾਰੀ ਤੋਂ ਦਲਦਾ ਈ ਇੰਨਾ ਘੱਟ ਤੋਂ ਕੁਝ ਲਾਉਂਦੇ ਆ ਸਾਲਾ ਬੰਦਾ ਐ ਠੋਕਿਆ ਹਾਂ ਕਰਕੇ ਬਾਬੇ ਸਾਰੇ ਤੇ ਆਲਾ ਨਾ ਗੁਰਰਾਮ ਦਾ ਜੀ ਮੇਰ ਆਪਣੇ ਬਾਬੇ ਬੁੱਢੇ ਦੇ ਮੇਰ ਆਪਣੇ ਬਾਬੇ ਸਾਰੇ ਤੇ ਆਦੇ ਜਿਵੇਂ ਸਾਰੇ ਬਸ ਆਪਾਂ ਕਾਲਾ ਮੈਂ ਆ ਗਈ ਆਂ ਬਲੈਸ਼ਾ ਪੀਰ ਸਾਰੇ ਮੇਰੇ ਨਾਲ ਹੀ ਨੇ 47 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 42 42 42 42 42 20 20 53 20 20 20 नवे चालीह चारी चालीह ਹਾਂ ਫਟਾਕੇ ਕਲਪੋਲੀ ਤੋਂ ਕਲਪੋਲੀ ਦੀ ਜੰਪ ਹਾਂ ਰੋਈ ਗੱਲ ਜਿਆ ਫਟਾਕੇ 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 5500 ਦਾ 5500 ਦਾ ਜਿਆ ਪਿਆ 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 550 ਦਾ ਪਿਆਰ ਕੇ ਨੋਕੀ ਦੀ ਇਹ ਆਏ ਅੱਜ ਵੀ ਕੱਲ ਆਇਆ ਕਿੱਥੇ ਹੋਰ ਮੈਂ ਇਹ ਨਹੀਂ 550 ਦਾ ਪਿਆਰ ਜੀ ਹਾਂ ਤਮੇਂ ਜਾਨਾ ਬਜਾ ਰਹੀ ਬੰਗੀ ਆਉਂਦੇ ਆਏ ਤੇ ਇੱਜੇ ਇੱਟੇ ਰਹੀਆਂ ਮੇਰੇ ਜੀ ਢੇਰੀਆਂ ਪਿਆ 5750 ਮੱਖਣ ਤੇਰੇ ਆ ਬਾਸ ਕਰ ਦੇ ਕਿੰਨੇ ਆ 5750 ਹੋਗੀ 5750 ਫਾਇਦਾ ਬਈ ਫਿਰ ਪੂਰਾ ਫਾਇਦਾ 5750 ਦਾ ਪੂਰਾ ਪੂਰਾ ਫਾਇਦਾ ਮਾਰ ਦੇ ਕੇ ਰਪਾਰ ਧੁੱਕੇ ਛਾਲਾ ਕਰਕੇ ਬਾਬਾ ਦਾ ਕੰਮ ਆਣਾ ਓਏ ਬਾਬਾ ਭਾਨਾ ਅਸਲੀ ਕਰ ਦਿਆ ਆ ਆ ਦੇਖ ਰੇ ਮੂੰਗੀ ਦਾ ਹਾਲ ਵਪਾਰੀ ਆਏ ਕੋਈ ਨੱਕ ਚੜਾਉਂਦੇ ਨੇ ਜਿਵੇਂ ਸੌਖਾ ਲੈ ਨਹੀਂ ਰਹੇ ਕਨੇ ਭਾਈ ਸਿੱਲੀ ਮੂੰਗੀ। ਉਹ ਹਾਂ ਜੋਗੇ ਵਪਾਰੀ ਨੱਕ ਜਾ ਕੇ ਮਾਰ ਦੇ ਦਿੱਤੀ। ਨੱਕ ਕਦ ਮਾਰਦਾ ਕਹਿੰਦੇ ਭਾਈ ਤੇਰੇ ਬਰਾ ਮੈਂ 7-7 ਤੇ ਲਿਉਣਾ। ਹਾਂ ਕਿ ਨਹੀਂ ਨੇੜੇ ਆਉਂਦੇ ਯਾਰ। ਪਹਿਲਾਂ 7000 ਨੂੰ ਲੈਂਦੇ ਪਿਛਲੇ ਯਾਰ ਦਾ। 720 ਤੋਂ ਪਰੇ ਵੇਚੀ ਅਸੀਂ। ਐਦਾਂ ਕੀ ਫਿਰ ਬੁਰਾ ਹਾਲ ਹੀ ਆ। ਕਹਿੰਦੇ 9900 ਨੂੰ ਫਿੱਕੇ ਲਾ ਰੱਖਿਆ ਹੋਵੇ। ਹੁਣ ਪਈ ਹੋਣੀ। ਪਤਾ ਕੁਝ ਫਾਇਦਾ ਨਹੀਂ। ਮੂੰਗੀ ਦਾ ਫੇਰ ਹੋ ਗਿਆ ਸਿਸਟਮ ਸਾਰਾ। ਆ ਦੇਖੀ ਵਪਾਰੀ ਇਕੱਠੇ ਨਹੀਂ ਹੁੰਦੇ। ਮੱਕੀ ਜਿਹੜੀ ਉਹ ਵੀ ਨਹੀਂ ਸੁਆਦਨਾ ਉਹ ਪੈਮੀ ਪਈ ਜਾਂਦਾ। ਮੱਕੀ ਦੇ ਨਾਲ ਠੀਕ ਆ। ਮੱਕੀ ਠੀਕ ਆ ਉਹ 5000 ਦੀ ਨਿਕਲਦੀ ਆ ਪਰ ਵੱਡੀ ਤਾਂ ਨਹੀਂ ਆਂਦੀ ਮ ਦੇਰ ਫਾਇਦਾ ਨਹੀਂ ਕੋਈ ਫਿਰ ਆਹ ਦੇ ਮਤਲਬ 7-7 ਦਿਨ ਸਹੀ ਗੱਲ ਆ 7-7 ਲੈਉਣੇ ਪੈਂਦੇ ਆ ਨਾ ਉਹ ਗੱਲ ਨਹੀਂ ਹੈਗੀ ਇਤਕੀ ਚੱਲ ਦੇਖਦੇ ਹੁਣ ਆਕੀਰ ਕਿੰਨੀ ਲੱਗਦੀ ਆ ਇਹ ਮਟੀਰੀਅਲ ਮੈਂ ਭਾਵੇਂ ਆਖੇ ਮੈਂ ਸੇਟ ਭੇਜਣ ਕਰਾਂਗੀ ਜੀ ਬਣਾ ਉੱਤਰ ਕਰੀ ਕੋ 4000 ਸਿਰੂ ਹੋ ਗਏ 4000 ਇਹ ਕੋਈ ਮਾਸਾ ਨਹੀਂ ਦਾ ਹੋਈ ਰਿਹਾ ਕੋਈ ਰਿਪੋਰਟ ਸੇ ਮمكن ਹੋਣਾ ਇੱਕ ਘੇੜੀ ਲੱਗੀ ਆ ਬਸ ਕਿੰਨੇ ਚਾਰ ਹਜ਼ਾਰ ਹੋਰ ਇੱਕ ਕੋਟਾਲੇ ਦੀ ਛੋਟੇ ਨਹੀਂ ਇਹ ਕਿੰਨੇ ਦੋ ਟਰੀ ਕਿੰਨੇ ਲਾ ਦੂ ਜੀ ਕਿੰਨੇ ਲਾ ਦੀ ਉਹ ਪੰਜ ਇਹ 17 ਦੀ ਇਹ 45 ਰੁਪਏ ਰੱਤਕਾ ਜੁਦਾਇਆ ਚੀਜ਼ ਇੱਕੋ ਹੀ ਹੈ ਉਹੀ ਟਰਾਲੀ ਚ ਬੈਠੀ ਡੀ ਇੱਧਰ ਹੈ ਉਹੀ ਟਰਾਲੀ ਚ ਇੱਧਰ ਹੈ ਦੇਖ ਲਓ ਇੱਥੇ 4000 ਲਾਉਂਦੇ ਆ ਇੱਥੇ ਲਾਉਂਦੇ ਆ 5000 ਇੱਕੋ ਹੀ ਟਰਾਲੀ ਹੈ ਉਹ ਗਲਤ ਕਰਦਾ ਜੀ ਦਾ ਜੀ